ਜੋਹਰ ਬਚਾਉਂਦੇ ਨੇ ਬ੍ਰੇਕ ਨੰਬਰ ਜੀ ਸ਼ਿਵਾ ਜੀ ਨਮਸਤੇ ਹਾਂ ਜੀ ਮੈਂ ਤੇਰਾ ਵਾਹਣ ਦੇ ਹਾਂ ਜੀ ਹਾਂ ਜੀ ਹਾਂ ਜੀ ਸਰ ਪੂਰਾ ਚੱਲ ਰਿਹਾ ਤੇ ਲਾਈਟ ਆ ਰਹੀ ਹੈ ਬਾਕੀ ਇਹ ਮਿੰਦਰ ਸਾਹਿਬ ਤੇ ਲਾਈਟ ਜਿਹੜੀ ਆਉਂਦੀ ਹੈ ਉਹ ਲਾਈਟ ਆਪੇ ਹੀ ਠੀਕ ਹਨਾ ਇਹ ਬਦ ਗਾ ਆ ਲਾਈਟ ਬੰਦ ਕਰਾ ਦੇ ਨਾ ਕਿ ਕਿ ਬੜੇ ਜਿੰਦਾ ਬੰਦੀ ਆ ਜਾ ਦੋਈ ਜੀ ਸਰ ਮੇਤਾ ਸਾਹਿਬ ਖੁਰੋਜ ਜੀ ਆਇਓ ਆਇਓ ਭਾਈ ਪਹਿਲਾਂ ਤਾਂ ਸਾਰੇ ਸਰਸਰੀ ਦਾ ਇਤਿਆਨ ਤੇ ਬਹੁਤ ਬਹੁਤ ਧੰਨਵਾਦ ਜੀ ਤੁਸੀਂ ਆਪਦਾ ਕੀਮਤੀ ਸਮਾਂ ਕੱਢ ਕੇ ਇੱਥੇ ਆਏ ਸਾਨੂੰ ਤੇ ਸਾਡੇ ਪਰਿਵਾਰ ਨੂੰ ਤੇ ਸਾਡੇ ਸਾਰੇ ਜਿੰਨੇ ਵੀ ਸਾਡੇ ਨਾਲ ਸਾਥੀ ਬੈਠੇ ਆ ਉਹਨਾਂ ਨੂੰ ਮਾਨ ਦਿੰਦਾ ਬਠਿੰਡੇ ਦੇ ਵਿੱਚ ਦੂਸਰੀ ਵਾਰ ਸ਼੍ਰੀ ਪੁਰਾਨ ਕਥਾ ਦਾ ਆਯੋਜਨ ਹੋ ਰਿਹਾ ਹੈ ਸ਼੍ਰੀ ਪੁਰਾਨ ਕਥਾ ਜੋ ਪਿਛਲੇ ਸਾਲ ਬਹੁਤ ਹੀ ਵਧੀਆ ਤਰੀਕੇ ਨਾਲ ਲੋਕਾਂ ਨੇ ਆਨੰਦ ਮਾਣਿਆ ਤੇ ਬਠਿੰਡਾ ਦੇ ਬਠਿੰਡਾ ਵਾਸੀਆਂ ਨੇ ਲੋਕਾਂ ਦੇ ਜਿੰਨੇ ਦੂਰ ਦੂਰ ਤੋਂ ਆਏ ਉਹਨਾਂ ਨੂੰ ਬਹੁਤ ਪਿਆਰ ਦਿੱਤਾ ਬਹੁਤ ਹੀ ਤਰ੍ਹਾਂ ਦੇ ਲੰਗਰ ਚਾਹ ਦੇ ਮਿੱਠੇ ਦੇ ਜਾਂ ਵੈਸੇ ਹਰ ਤਰ੍ਹਾਂ ਦੇ ਲੰਗਰ ਵਰਤਾਏ ਮੈਂ ਉਹਨਾਂ ਸਾਰਿਆਂ ਦਾ ਧੰਨਵਾਦ ਕਰਦਾ ਅਤੇ ਜਿੰਨੇ ਵੀ ਲੋਕਾਂ ਨੇ ਪਿਛਲੇ ਸਾਲ ਸਾਨੂੰ ਸਾਥ ਦਿੱਤਾ ਉਹਨਾਂ ਦਾ ਧੰਨਵਾਦ ਕਰਦਾ ਤੇ ਇਸ ਸਾਲ ਅਸੀਂ ਦੁਬਾਰਾ ਉਸ ਤੋਂ ਵੀ ਵੱਡਾ ਜਿਆਦਾ ਵੱਡਾ ਪ੍ਰੋਗਰਾਮ ਔਰ ਅੱਛੇ ਅਰੇਂਜਮੈਂਟ ਦੇ ਨਾਲ ਜਿਹੜੀਆਂ ਪਿੱਛੇ ਕਮੀਆਂ ਰਹਿ ਗਈਆਂ ਸੀ ਉਹ ਦੂਰ ਕਰਕੇ ਅਸੀਂ ਕਰ ਰਹੇ ਆਂ ਤੇ ਮੈਂ ਸਾਰੇ ਜਿੰਨੇ ਵੀ ਦੂਰ ਦੂਰ ਤੋਂ ਪਿਛਲੇ ਵਾਰ ਵੀ ਆਏ ਸੀ ਚਾਹੇ ਬਠਿੰਡਾ ਪੰਜਾਬ ਹਰਿਆਣਾ ਰਾਜਸਥਾਨ ਜਿੰਨ ਕਿ ਮਾਚੂ ਜਿੱਥੋਂ ਵੀ ਲੋਕ ਇਥੇ ਉਹਨਾਂ ਚਾਹੁੰਦੇ ਨੇ ਅਸੀਂ ਉਹਨਾਂ ਦੀ ਸੁਵਿਧਾ ਵਾਸਤੇ ਜੋ ਵਾਅਦਾ ਕਰ ਸਕਦੇ ਆਂ ਬਿਲਕੁਲ ਕਰਾਂਗੇ ਤੇ ਸਾਡੀ ਟੀਮ ਇਹ ਸਾਰੇ ਕੰਮ ਕਰਨ ਵਾਸਤੇ ਵਚਨਬੱਧ ਹੈ ਹੁਣ ਮੈਂ ਤੁਹਾਨੂੰ ਪ੍ਰੋਗਰਾਮ ਪਹਿਲਾਂ ਵਿਸਤਾਰ ਨਾਲ ਥੋੜਾ ਥੋੜਾ ਦੱਸ ਦਿੰਦਾ ਇਹ ਪ੍ਰੋਗਰਾਮ ਪਹਿਲੇ 6 ਤਰੀਕ 5 ਤਰੀਕ ਨੂੰ ਸ਼ੋਭਾ ਯਾਤਰਾ ਹੋਏਗੀ ਜਿਹੜੀ ਸਵੇਰੇ 11 ਵਜੇ ਫੋਸੇ ਬਾਜ਼ਾਰ ਤੋਂ ਚੱਲ ਕੇ ਤੇ ਹਨੂਮਾਨ ਮੂਰਤੀ ਤੱਕ ਉੱਥੇ ਸਮਾਪਤ ਹੋਏਗੀ ਇਹ ਸ਼ੋਭਾ ਯਾਤਰਾ ਦੇ ਵਿੱਚ ਪਿਛਲੇ ਸਾਲ ਨਾਲ ਥੋੜਾ ਜਿਹਾ ਹੋਰ ਅਲੱਗ ਕੀਤਾ ਗਿਆ ਜਿਵੇਂ ਪਿਛਲੇ ਸਾਲ ਆਪਾਂ ਹਾਥੀ ਘੋੜੇ ਜਾਂ ਉੱਠ ਗਿਆ ਦਾ ਇਹ ਕੀ ਤੁਸੀਂ ਪਰ ਇਸ ਵਾਰੀ ਅਸੀਂ ਉਹ ਤਾਂ ਹੈ ਹੀ ਹੈ ਉਸ ਤੋਂ ਇਲਾਵਾ ਬੱਚਿਆਂ ਦਾ ਗਿੱਦ ਸ਼ੋਭਾ ਯਾਤਰਾ ਚ ਕਲਚਰ ਪੰਜਾਬ ਦਾ ਦਿਖਾਉਣ ਲਈ ਰੰਗਲਾ ਪੰਜਾਬ ਤੋਂ ਹਾਲੀਵੁੱਡ ਦੇ ਲੋਕੀ ਦੂਰੋਂ ਦੂਰੋਂ ਆਉਂਦੇ ਨੇ ਉਹਨਾਂ ਨੂੰ ਪੰਜਾਬ ਦਾ ਕਲਚਰ ਦੱਸਣ ਲਈ ਅਸੀਂ ਭੰਗੜਾ ਜਾਂ ਗਿੱਧਾ ਜਾਂ ਰੱਤ ਜਾਂ ਮਤਲਬ ਬੱਚੇ ਜਿਹੜੇ ਭਗਵਾਨ ਦੀ ਡਰੈਸ ਦੇ ਵਿੱਚ ਆਉਣ ਕੇ ਯੋਰ ਸ਼ਾਨ ਬਦੌਲ ਕੇ ਸਭ ਨੇ ਸ਼ੋਭਾ ਯਾਤਰਾ ਵੀ ਦੈਨ ਕਲਸ਼ ਯਾਤਰਾ ਲੇਡੀਆਂ ਲੈ ਕੇ ਚੱਲਣਗੀਆਂ ਇਸ ਤਰ੍ਹਾਂ ਦਾ ਬਹੁਤ ਹੀ ਵੱਡਾ ਪ੍ਰੋਗਰਾਮ ਨੇ ਔਰ ਪਹਿਲਾ ਵਾਲੀ ਪਿਛਲੇ ਸਾਧਾਰੀ ਸ਼ੋਭਾ ਯਾਤਰਾ ਤੋਂ ਅਸੀਂ ਉਮੀਦ ਕਰਦੇ ਹਾਂ ਵੀ ਇਹ ਤਕਰੀਬਨ 4-5 ਗੁਣਾ ਹੋਰ ਵੱਡੀ ਹੋਏਗੀ ਔਰ ਉਹਦੇ ਅਰੇਂਜਮੈਂਟਸ ਪਹਿਲਾਂ ਨਾਲੋਂ ਜ਼ਿਆਦਾ ਚੰਗੇ ਹੋਣਗੇ ਇਹ ਸ਼ੋਭਾ ਯਾਤਰਾ ਮੈਂ ਦੁਬਾਰਾ ਦੱਸ ਰਹੇ ਹਾਂ ਪੋਸਫੀ ਬਾਜ਼ਾਰ ਤੋਂ ਤਕਰੀਬਨ ਸਵੇਰੇ 11 ਵਜੇ ਚੱਲੇਗੀ ਤੇ ਹਨੂਮਾਨ ਮੂਰਤੀ ਉੱਥੇ ਜਾ ਕੇ ਵੀ ਸਮਾਪਤੀ ਹੋਏਗੀ ਉੱਥੇ ਗੁਰੂ ਦਾ ਲੰਗਰ ਨਾਲ ਉੱਥੇ ਹੋਏਗਾ ਤੇ ਇਸ ਕਰਕੇ ਉਸ ਤੋਂ ਬਾਅਦ 6 ਤਰੀਕ ਨੂੰ ਪਹਿਲੇ 3 ਦਿਨ ਜਿਹੜੀ ਕਥਾ ਹੈਗੀ ਆ ਉਹ 1 ਤੋਂ ਲੈ ਕੇ 4 ਵਜੇ ਤੱਕ ਹੋਏਗੀ ਔਰ ਉਸ ਤੋਂ ਬਾਕੀ ਤਿੰਨ ਦਿਨ ਇਹ 2 ਤੋਂ ਲੈ ਕੇ 5 ਵਜੇ ਤੱਕ ਹੋਏਗੀ ਇਹ ਕਥਾ ਮੈਂ ਦੁਬਾਰਾ ਦੱਸ ਦਿੰਨਾ ਹੈ 6 7 8 1 ਤੋਂ ਲੈ ਕੇ 4 ਵਜੇ ਤੱਕ ਹੋਏਗੀ ਔਰ ਉਸ ਤੋਂ ਬਾਅਦ 9 10 11 12 2 ਤੋਂ ਲੈ ਕੇ 5 ਵਜੇ ਤੱਕ ਹੋਏਗੀ ਕਥਾ ਦਾ ਸਥਾਨ ਪਟੇਲ ਨਗਰ ਮੰਦਿਰ ਦੇ ਸਾਹਮਣੇ ਵੈਸ਼ਨੂ ਮੰਦਿਰ ਦੇ ਸਾਹਮਣੇ ਹੋਏਗੀ ਔਰ ਇਹ ਬਸਟੈਂਡ ਸਾਈਟ ਵੀ ਨੂੰ ਕਿਹਾ ਜਾਂਦਾ ਹੈ ਤਕਰੀਬਨ 20 ਏਕੜ ਦੇ ਸਾਈਡ ਦਾ ਸਾਈਜ਼ ਹੈ। ਔਰ ਇੱਥੇ ਤਕਰੀਬਨ ਸਾਰੇ ਤੁਸੀਂ ਦੇਰ ਹੋ ਰੀਅਰਿੰਜਮੈਂਟ ਹੋਣੀ ਸ਼ੁਰੂ ਹੋ ਗਈ ਨੇ ਉਹ ਅਰੇਂਜਮੈਂਟ ਅਸੀਂ ਕਰ ਰਹੇ ਹਾਂ। ਇਹਦੇ ਪਾਸੇ ਜਿਹੜੇ ਹੈਗੇ ਨੇ ਉਹ ਕਈ ਥਾਵਾਂ ਤੇ ਅਸੀਂ ਇਸ ਵਾਰ ਹੀ ਰੱਖੇ ਨੇ ਜਿਹੜੇ ਆ ਜਿਸ ਤਰ੍ਹਾਂ ਆਪਣਾ ਇਹ ਹੋਟਲ ਮੋਸਤ ਸਾਹਿਬ ਤੋਂ ਮਿਲ ਜਾਣਗੇ, ਪਾਂਦੀ ਪ੍ਰਾਪਰਟੀਆਂ ਤੋਂ ਮਿਲ ਜਾਣਗੇ, ਮੇਰ ਸਾਹਿਬ ਜਿਹੜਾ ਪ੍ਰਾਈਮ ਨੰਬਰ ਵਾਰਡ ਦਾ ਅਫੀਸਰ ਉੱਥੋਂ ਮਿਲਣਗੇ, ਰਕੇਸ਼ ਬੋਈ ਜੀ ਤੋਂ ਮਿਲਣਗੇ। ਵਾਰੀ ਹੂ ਜਿਹੜੇ ਸਾਡੇ ਕੈਟਰਰ ਹੋਏਗੇ ਨੇ ਇਹਨਾਂ ਤੋਂ ਮਿਲਣਗੇ ਫਰੇਮਿੰਗ ਮੋਮੈਂਟਸ ਸਟੂడియో ਹੈ ਉੱਥੋਂ ਮਿਲਣਗੇ ਸੋਨੂ ਫੋਟੋਗ੍ਰਾਫੀ ਹੋਏਗੇ ਤੇ ਆਪਣੇ ਕਾਰਪੋਰੇਸ਼ਨ ਆਫਿਸ ਜਿਹੜਾ ਮੇਰਸਾ ਦਾ ਆਫਿਸ ਹੈ ਉੱਥੋਂ ਵੀ ਤੁਸੀਂ ਪਾਸ ਕਲੈਕਟ ਕਰ ਸਕਦੇ ਹੋ ਇਸ ਤੋਂ ਇਲਾਵਾ ਵੀ ਜੇ ਹੋਰ ਕੋਈ ਬੰਦਾ ਇੱਛੂ ਹੈ ਵੀ ਮੇਰੇ ਇੱਥੇ ਜਗ੍ਹਾ ਤੋਂ ਵੀ ਪਾਸੇ ਰੱਖੇ ਜਾਣ ਤਾਂ ਅਸੀਂ ਉੱਥੇ ਵੀ ਪਾਸ ਰੱਖਣ ਨੂੰ ਤਿਆਰ ਆ। ਇਸ ਤੋਂ ਬਿਨਾਂ ਅਸੀਂ ਇੱਕ ਈ-ਪਾਸ ਬਣਾਇਆ। ਇਹਨੂੰ ਸਕੈਨ ਕਰਕੇ ਤੁਸੀਂ ਜਿਹੜੇ ਬੰਦੇ ਦੂਰੋਂ ਹੈਗੇ ਨੇ ਉਹ ਈ-ਪਾਸ ਵੀ ਲੈ ਸਕਦੇ ਨੇ ਤੇ ਇਹਦੀ ਜਿਹੜਾ ਲਿੰਕ ਹੈਗਾ ਉਹ ਸਾਈਟ ਦਾ ਲਿੰਕ ਇਹ ਹੈਗਾ ਅਸੀਂ ਅਲੱਗ-ਅਲੱਗ ਫੇਸਬੁੱਕ ਪੇਜ ਤੇ ਪਾਵਾਂਗੇ ਵੀ ਤਾਂ ਕਿ ਬੰਦਾ ਕੋਈ ਦੂਰੋਂ ਹੈ ਤੋ ਬੰਦਾ ਆਉਂਦਾ ਈ-ਪਾਸ ਲੈ ਸਕਦਾ ਹੈ ਤਾਂ ਕਿ ਉਹਨੂੰ ਕੋਈ ਦਿੱਕਤ ਨਾ ਆਵੇ ਉਹਨੂੰ ਕੱਲੀ ਪਾਸ ਲੈਣ ਵਾਸਤੇ ਪਹਿਲਾਂ ਇੱਥੇ ਨਾਵ ਨਾਮ ਹੈ ਇਸ ਤੋਂ ਇਲਾਵਾ ਇਹਦੇ ਵਿੱਚ ਅਸੀਂ ਅਲੱਗ-ਅਲੱਗ ਮਤਲਬ ਜਿੰਨੇ ਵੀ ਸਾਨੀ ਸੰਸਥਾਵਾਂ ਸੰਗਲ ਹੁਣੀ ਜੁੜ ਰਹੀਤੀਆਂ ਨੇ ਉਹਦੇ ਵਿੱਚ ਜਿਵੇਂ ਅਦਸ਼ ਵੈਲਫੇਅਰ ਸੁਸਾਇਟੀ ਚਰਨ पादुका ਸੁਸਾਇਟੀ ਅਗਰਵਾਰ ਮਾਰਵੜੀ ਪਰਿਵਾਰ ਸੁਸਾਇਟੀ ਦਾ ਸ਼ਿਵ ਸ਼ਕਤੀ ਵੈਲਫੇਅਰ ਸੁਸਾਇਟੀ ਸ਼੍ਰੀ ਖਾਟੂ ਸ਼ਾਮ ਜੀ ਪ੍ਰਚਾਰ ਸਮਿਤੀ ਸ਼੍ਰੀ ਸਾਈ ਸੇਵਾ ਦਲ ਸ਼੍ਰੀ ਮਹਾਦੇਵ ਅਵਰਨਾਥ ਯਾਤਰੀ ਸੇਵਾ ਦਲ திருமਤੀ ਤਿਰਮੂਰਤੀ ਸ਼ਿਵ ਜਾਗਰਣ ਮੰਡਲ ਤੇ ਰਕੇਸ਼ ਕੁਮਾਰ ਬੋਬੀ ਜੀ ਜੋ ਉਹਨਾਂ ਦੇ ਨਾਲ ਸਾਰੇ ਸਾਥੀ ਇਸ ਹਸਤਾਵਾ ਸਾਡੇ ਨਾਲ ਹੁਣੀ ਕੰਮ ਕਰ ਰਹੀਆਂ ਨੇ ਜੇ ਇਹਨਾਂ ਤੋਂ ਇਲਾਵਾ ਕੋਈ ਬੰਦਾ ਹੋਰ ਵੀ ਸਾਡੇ ਨਾਲ ਯੋਗਦਾਨ ਪਾਉਣਾ ਚਾਹੁੰਦਾ ਹੈ ਕੰਮ ਕਰਨਾ ਚਾਹੁੰਦਾ ਹੈ ਤੇ ਉਹ ਸਿਰਮੱਥੇ ਔਨ ਬਿਲਕੁਲ ਆ ਸਕਦਾ ਹੈ ਇਸ ਤੋਂ ਇਲਾਵਾ ਪਿਛਲੀ ਵਾਰ ਕਈ ਦਿੱਕਤਾਂ ਆਈਆਂ ਸੀ ਵੀ ਲੋਕਾਂ ਨੂੰ ਪਤਾ ਨਹੀਂ ਲੱਗਿਆ ਕੋਈ ਗਲਤ ਪਰਚੀ ਕੱਟ ਗਿਆ ਜਾਂ ਕੁਝ ਹੋਰ ਕਰ ਗਿਆ ਅਸੀਂ ਇੱਕ ਅਕਾਊਂਟ ਡਿਟੇਲ ਦਿੱਤੀ ਹੈ ਜੇ ਕਿਸੇ ਨੇ ਕੋਈ ਸ਼ਰਧਾ ਮੁਤਾਬਕ ਕੋਈ ਫੰਡ ਕਿਤੇ ਪਾਉਣਾ ਹੈ ਤਾਂ ਵੈਸੇ ਮੈਂ ਤੁਹਾਨੂੰ ਸਰਕੂਲੇਟ ਵੀ ਕਰ ਦੂੰਗਾ ਉਹ ਇਹ ਅਕਾਊਂਟ ਨੰਬਰ ਹੈ ਅਸੀਂ ਇਸ ਅਕਾਊਂਟ ਨੰਬਰ ਦੇ ਵਿੱਚ ਤੁਸੀਂ ਕੋਈ ਵੀ ਬੰਦਾ ਕਿਸੇ ਸ਼ਰਧਾ ਬੰਦਾ ਕੋਈ ਟ੍ਰਾਂਸਫਰ ਕਰਨਾ ਚਾਹੁੰਦਾ ਉਹ ਟ੍ਰਾਂਸਫਰ ਕਰ ਸਕਦਾ ਹੈ ਜੀ ਉਹ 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 ਤੁਸੀਂ ਸਹੀ ਹੈ ਤਾਂ ਮੈਂ ਦੁਆਰਾ ਇਹਦੇ ਤੋਂ ਇਲਾਵਾ ਅਸੀਂ ਕੁਝ ਥਾਵਾਂ ਤੇ ਜਿਵੇਂ ਜਗਦੀਸ਼ ਜੀ ਹੈ ਇਹਨਾਂ ਦੇ ਬਹੁਤ ਵੱਡੀ ਸੁਨਿਤੀ ਹੈ ਉੱਥੇ ਜੇ ਕੋਈ ਬੰਦਾ ਇਹ ਲੰਗਰ ਦੀ ਸੇਵਾ ਦਾ ਸਾਹਮਣੇ ਨੇ ਜੇ ਕਿਸੇ ਨੇ ਕੋਈ ਲੰਗਰ ਦਾ ਕਿਉਂਕਿ ਪਿਛਲੀ ਵਾਰ ਕਾਫੀ ਲੋਕਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਸੀ ਕਿ ਕਿਸੇ ਨੇ ਕੋਈ ਆਟਾ ਦੇਣਾ ਜਾਂ ਕੋਈ ਦਾਲ ਦੇਣੀ ਹੈ ਉਹ ਕਿੱਥੇ ਦੇ ਸਕਦਾ ਉਹ ਅਸੀਂ ਜਗਦੀਸ਼ ਜੀ ਦੇ ਨਾਲ ਕੇ ਕੇ ਮਿੱਤਰ ਸਾਹਿਬ ਇਹਨਾਂ ਦੀ ਪੂਰੀ ਕਾਫੀ ਵੱਡੀ ਮਾਰਵੜੀ ਸਮਤਾ ਹੈ ਉਹਦੇ ਰਾਹੀਂ ਤੁਸੀਂ ਇਹਨਾਂ ਤੱਕ ਅਪਰੋਚ ਕਰ ਸਕਦੇ ਹੋ ਜਿਹਨਾਂ ਵੀ ਬੰਦੇ ਅਸੀਂ ਬੈਠੇ ਆਂ ਉਹਨਾਂ ਨੂੰ ਕਿਸੇ ਨੂੰ ਕੋਈ ਦਿੱਕਤ ਆਉਂਦੀ ਹੈ ਤੁਸੀਂ ਉੱਥੇ ਸਮਾਨ ਦੇ ਸਕਦੇ ਹੋ ਜਾਂ ਕਿਸੇ ਨੇ ਕੋਈ ਪਰਚੀ ਕਟਾਉਣੀ ਹੈ ਇਸ ਤਰ੍ਹਾਂ ਦੀ ਸੀਕ ਰਸੀਦ ਬੁੱਕ ਬਣਾਈ ਹੈ ਅੰਦਾਗੀ ਉਹ ਕੋਈ ਡੁਪਲੀਕੇਸੀ ਹੈ ਕੋਈ ਐਵੇਂ ਨਾ ਕੁਝ ਹੋਏ ਇਸ ਤਰ੍ਹਾਂ ਦੀ ਸੀ ਬੁੱਕ ਬਣਾਈ ਹੈ ਕਿ ਜਿੱਥੇ ਜਿੱਥੇ ਪਾਸ ਮਿਲਦੇ ਨੇ ਉੱਥੇ ਜਾਂ ਉਸ ਤੋਂ ਇਲਾਵਾ ਜਿਹੜੇ ਸਾਡੇ ਜਿੰਨੇ ਵੀ ਮੇਰੇ ਨਾਲ ਤੁਸੀਂ ਲੋਕ ਬਿਖਰੇ ਨੇ ਇਹਨਾਂ ਕੋਲ ਜਾ ਕੇ ਤੁਸੀਂ ਪਰਚੀ ਕੋਈ ਕਟਾ ਸਕਦੇ ਹੋ ਕਿਸੇ ਨੇ ਕੋਈ ਆਗਤੀ ਕਰਨੀ ਹੈ ਕਿਸੇ ਦਾ ਕੋਈ ਵੀ ਤੁਹਾਨੂੰ ਕੋਈ ਕੁਐਸਚਨ ਹੈ ਤੁਸੀਂ ਉੱਥੇ ਉਹਨਾਂ ਇਹ ਸਾਰੇ ਬੰਦਿਆਂ ਕੋਲ ਸਭ ਦੇ ਜਵਾਬ ਤਕਰੀਬਨ ਹੈਗੇ ਨੇ ਉਹ ਉੱਥੇ ਜਾ ਕੇ ਕਰ ਸਕਦੇ ਜਿਵੇਂ ਪਿਛਲੇ ਸਾਲ ਅਸੀਂ ਬਟਿੰਡਾ ਸਜਾਇਆ ਸੀ ਉਹਨ ਵੀ ਲਾਈਟਿੰਗ ਕਰਨੀ ਸ਼ੁਰੂ ਕਰਤੀ ਐ ਉਹ ਮੈਨੂੰ ਲੱਗਦਾ 4-5 3-4 ਦਿਨਾਂ ਦੇ ਵਿੱਚ ਹੋ ਜਾਏਗੀ ਬਟਿੰਡੇ ਨੂੰ ਅਸੀਂ ਫੇਰ ਇੱਕ ਵਾਰੀ ਦੁਬਾਰਾ ਸਾਫ਼ ਸੁਥਰਾ ਦਾ ਸਾਡੇ ਬਾਈਚਰ ਮੇਰ ਸਹਿਕਾਰੀ ਵੀ ਨੇ ਬਟਿੰਡਾ ਨੂੰ ਉਹਦੇ ਨਾਲ ਲਾਈਟਿੰਗ ਅਸੀਂ ਕਰਕੇ ਤੇ ਇਸ ਨੂੰ ਹੋਰ ਸੋਨਾ ਬਣਾ ਰਹੇ ਇਸ ਤੋਂ ਇਲਾਵਾ ਹੁਣ ਕਿਸੇ ਦਾ ਕੋਈ ਪਰਸਪੀਕਟਿਵ ਕੁਐਸਚਨ ਹੈ ਉਹ ਤੁਸੀਂ ਦੱਸ ਸਕਦੇ ਹੋ ਆ ਸਾਡਾ ਇੱਕ ਪੋਸਟਰ ਹੈ ਜਿਹੜਾ ਤੁਸੀਂ ਆਮ ਹੰਦੀਸ਼ਾ ਹਲਾ ਤੇ ਇਹ ਪੋਸਟਰ ਸਾਰੇ ਇਥਾਂ ਦੇ ਸਾਰੇ ਬੰਦ ਨੂੰ ਦੇ ਦਿਓ ਇੱਕ ਪੋਸਟਰ ਜੇ ਇਹ ਪੋਸਟਰ ਹੈ ਜਿਹੜਾ ਅਸੀਂ ਅੱਜ ਅਸੀਂ ਲਾਂਚ ਕੀਤਾ ਹੈਗਾ ਤੇ ਇਹ तकरीबन ਹਰ ਖਾਂ ਤੇ ਹਰ ਖਾਂ ਤੇ ਇੱਕੋ ਹੀ ਪੋਸਟਰ ਸਾਡਾ ਜਿਵੇਂ ਹੈਗਾ ਉਹ ਲਾਂਚ ਹੁੰਦਾ ਹੈ ਤਾਨੂੰ ਹਰ ਇੱਕ ਜਗ੍ਹਾ ਤੇ ਇਸੇ ਤਰ੍ਹਾਂ ਦੇ ਪੋਸਟਰ ਮਿਲੂਗਾ ਜੇ ਇਸ ਤੋਂ ਇਲਾਵਾ ਕੋਈ ਪੋਸਟਰ ਹੈ ਤਾਂ ਉਹ ਸਾਡਾ ਪੋਸਟਰ ਨਹੀਂ ਹੈ ਸਮੇਂ ਤੋਂ ਵਿੱਚ ਟਾਈਮਿੰਗ ਕੀ ਹੋਊਗੀ ਕਿੱਥੇ ਪ੍ਰੋਗਰਾਮ ਹੋਣਾ ਹੈਗਾ ਤੇ ਇਹ ਸਰ ਪਟੇਲ ਨਗਰ ਦੇ ਵਿੱਚ ਮੰਦਰ ਦੇ ਸਾਹਮਣੇ ਜਿਹੜੀ ਬੱਸ ਸਟੈਂਡ ਸਾਈਡ ਬਣੀ ਜਾਂਦੀ ਸੀ ਤਕਰੀਬਨ 20 ਏਕੜ ਸਾਈਟ ਹੈ ਰਿੰਗ ਰੋਡ ਤੇ ਦੇ ਖਾਣੇ ਦੇ ਨਾਲ ਲੱਗਦੀ ਉੱਥੇ ਪ੍ਰੋਗਰਾਮ ਸਰ ਟਰਾਂਸਪੋਰਟ ਦੇ ਬਾਰੇ ਕੀ ਸੋਚਿਆ ਹੈ ਜਿਹੜੀ ਟਰਾਂਸਪੋਰਟ ਬਾਹਰ ਹੋਏਗੀ ਉਹਨਾਂ ਦਾ ਕਿਸ ਤਰ੍ਹਾਂ ਦਾ ਅਰੇਂਜਮੈਂਟ ਕੀਤਾ ਗਿਆ ਹੈ ਦੇਖੋ ਪਾਰਕਿੰਗ ਦਾ ਅਰੇਂਜਮੈਂਟ ਅਸੀਂ ਪ੍ਰਸ਼ਾਸਨ ਨਾਲ ਜਿਵੇਂ ਗੱਲ ਕੀਤੀ ਹੈ ਉਹ ਟ੍ਰੈਫਿਕ ਆ ਕੇ ਚੜਸੀ ਇਸ ਵਾਰੀ ਅਸੀਂ 20 ਏਕੜ ਦੀ ਸਾਈਡ ਲਈਤੀ ਹੈ ਤੇ ਪਾਰਕਿੰਗ ਆਸਤੇ ਸਟੇਟਾਂ ਤੋਂ ਵੀ ਲੋਕ ਆਉਂਦੇ ਜਿਵੇਂ ਸ਼ਾਵੜਾ ਚੱਲ ਗਈ ਐਰਾ ਸੀ ਇਸ ਤੋਂ ਵੀ ਕੋਈ ਅਰੇਂਜਮੈਂਟ ਹੈਗਾ ਹਾਂ ਬਿਲਕੁਲ ਜਿੰਨੇ ਵੀ ਲੋਕ ਚਾਹੇ ਉਹ 2000 ਹੁਣ 5000 ਹੁਣ 10000 ਹੁਣ 20000 ਜਿੰਨੇ ਵੀ ਲੋਕ ਕਥਾ ਵਾਸਤੇ ਆਉਣਗੇ ਉਹ ਰਾਤ ਨੂੰ ਉੱਥੇ ਹੀ ਰੁਕਣਗੇ ਉਹਨਾਂ ਦਾ ਨਹਾਉਣ ਦਾ ਉਹਨਾਂ ਦਾ ਵਾਸ਼ਰੂਮ ਦਾ ਉਹਨਾਂ ਦਾ ਖਾਣ ਪੀਣ ਦਾ ਸਾਰਾ ਅਰੇਂਜਮੈਂਟ ਜਿਵੇਂ ਪਿਛਲੀ ਵਾਰ ਸੀ ਇਸ ਵਾਰੀ ਸਾਰਾ ਸੇ ਕੀਤਾ ਉਹ ਔਨ ਸਾਈਟ ਹੈ ਉਹਨਾਂ ਨੂੰ ਉਥੇ ਹੀ ਖਾਣ ਪੀਣ ਨੂੰ ਮਿਲੂਗਾ ਚਾਹ ਹੈ ਰਾਬੀ ਰੋਟੀ ਹੈ ਸੇਤ ਬੈਗ ਤੋਂ ਕੋੜੇ ਜੋ ਵੀ ਅਸਰ ਚੀਜ਼ਾ ਜੋ ਲਾਸਟ ਟਾਈਮ ਸੀ ਇਸ ਵਾਰੀ ਜਿੰਨੇ ਵੀ ਸ਼ਰਧਾਲੂ ਆਉਣਗੇ ਅਸੀਂ ਉੱਥੇ ਹੀ ਅਰੇਂਜਮੈਂਟ ਕਰਾਂਗੇ ਤੇ ਉੱਥੇ ਹੀ ਰਨ ਮਿਲੇਗਾ ਮਤਲਬ ਜਿਹੜਾ ਸਾਰਾ ਪ੍ਰਬੰਧ ਹੋਣਗੇ ਹਾਂ ਤਕਰੀਬਨ ਸਾਰੇ ਪ੍ਰਬੰਧ ਕੀਤੇ ਨੇ ਮੋਬਾਈਲ ਟਾਇਲਟਸ ਰੱਖੇ ਨੇ ਤਕਰੀਬਨ 100 ਤੋਂ 150 ਸੀਟਸ ਤੇ ਮੋਬਾਈਲ ਟਾਇਲਟਸ ਰੱਖੇ ਸਰ ਕਿੰਨੇ ਦਾ ਐਸਟੀਮੇਟ ਹੈਗਾ ਜਿਹੜਾ ਤੱਕ ਦਾ ਦੇਖੋ ਜੋ ਲਾਸਟ ਟਾਈਮ ਸੀਗਾ ਉਹ ਜਿਵੇਂ ਤੁਸੀਂ ਪੈਸ ਵੀਰਾਂ ਨੇ ਵੀ ਛਾਪਿਆ ਸੀ ਜਿੰਨਾ ਸਾਨੂੰ ਸੀਏਡੀ ਨੇ ਵੀ ਦੱਸਿਆ ਸੀ ਉਹ 7 ਦਿਨਾਂ ਦੇ ਵਿੱਚ ਟੈਂਟ ਦੀ 12 ਤੋਂ 15 ਲੱਖ ਦੀ ਸਾਨੂੰ ਕੋਟ ਲਾਈ ਆਈ ਸੀ ਇਸ ਵਾਰੀ ਅਸੀਂ ਉਮੀਦ ਕਰਦੇ ਆਂ ਵੀ ਇਹ 20 ਤੋਂ 30 ਲੱਖ ਦੇ ਵਿੱਚ ਹੋਣਗੇ 25 26 27 ਦੇ ਵਿੱਚ ਉਮੀਦ ਆ। ਮੈਂ ਤਾਂ ਸਭ ਪਿਛਲੇ ਵਾਰ ਵੀ ਮੋਬਾਈਲ ਨਿਕਲ ਗਏ ਜੇ ਤੁਸੀਂ ਦਵਾਏ ਵੀ ਹੈ ਨਵੇਂ ਨਾ ਲੈ ਕੇ ਹੈ ਕਿ ਜੇ ਜਿਆਦਾ ਰਸ਼ ਹੋਇਆ ਤਾਂ ਲੋਕਾਂ ਕੀ ਚਾਹਣਾ ਚਾਹੋਗੇ ਉਹ ਕਿ ਮੋਬਾਈਲ ਤੇ ਪਰਸ ਖਾਸ ਕਰਕੇ ਜਿਹੜੇ 골ਡ ਪਾ ਕੇ ਆਉਂਦੇ ਆਂ ਕਈ ਵਾਰੀ ਕਹਿੰਦੇ ਸਾਡੀ ਚੈਨ ਨਹੀਂ ਦੇਖੋ ਗੁਰੂ ਜੀ ਨੇ ਵੀ ਲਾਸਟ ਟਾਈਮ ਵੀ ਉਹ ਜਿੰਨੀਆਂ ਵੀ ਕਥਾ ਗੁਰੂ ਜੀ ਕਰਦੇ ਨੇ ਉਹਨਾਂ ਨੇ ਹਮੇਸ਼ਾ ਕਿਹਾ ਹੈ ਵੀ ਕੋਈ ਵੀ ਮਹਿੰਗੀ ਚੀਜ਼ ਕੋਈ ਵੀ ਗਹਿਣਾ ਮੇਰੀ ਵੀ ਸਭ ਨੂੰ ਅਪੀਲ ਹੈ ਵੀ ਉਹ ਨਾ ਪਾ ਕੇ ਹੋਣ ਜਿੰਨਾ ਘੱਟ ਤੋਂ ਘੱਟ ਸਰ ਸਕਦਾ ਉਹ ਚੀਜ਼ ਪਾ ਗਨ ਜੇ ਕਿਸੇ ਮਜਬੂਰੀ ਹੈ ਜਿਵੇਂ ਮੰਗਲ ਸੂਤਰ ਹੈ ਉਹ ਬੰਦਾ ਨਹੀਂ ਲਾ ਸਕਾ ਉਹ ਤੋਂ ਬਿਨਾ ਕੋਈ ਵੀ ਇਹੋ ਜੀ ਚੀਜ਼ ਉਹ ਨਾ ਪਾ ਕੇ ਹੋਣ ਕਿਉਂਕਿ ਰਾਸ਼ ਦੇ ਵਿੱਚ ਇੰਨਾ ਚੀਜ਼ਾਂ ਨੂੰ ਥੋੜਾ ਜਿਹਾ ਲੋਕਾਂ ਵਿੱਚ ਦੇਖੋ ਜਦੋਂ ਚੰਗੇ ਕੰਮ ਹੁੰਦੇ ਵਿੱਚ 2-4 ਬੰਦੇ ਇਹੋ ਜਿਹੀ ਵੀ ਹੁੰਦੇ ਨੇ ਜਿਹੜੇ ਗਲਤ ਕੰਮ ਕਰਨ ਵਾਲੇ ਹੁੰਦੇ ਆ ਤੇ ਮੇਰੀ ਸਭ ਨੂੰ ਅਪੀਲ ਆ ਵੀ ਮਹਿੰਗੀਆਂ ਚੀਜ਼ਾਂ ਨਾ ਲੈ ਕੇ ਆਉਣ ਸੋਨਾ ਜਾਂ ਚਾਂਦੀ ਜਿਹੜਾ ਨਾ ਪਾਉਣ ਜੇ ਜਿਹੜੀ ਬਹੁਤ ਜ਼ਿਆਦਾ ਜ਼ਰੂਰੀ ਆ ਮਜਬੂਰੀ ਆ ਜਾਂ ਕਿਸੇ ਵੀ ਕੋਈ ਧਾਰਮਿਕ ਚੀਜ਼ਾਂ ਨਾਲ ਕੋਈ ਨਾ ਵੀ ਕੁਝ ਪਾਇਆ ਉਹ ਜ਼ਰੂਰ ਪਾ ਲੈਣ ਪਰ ਕੋਸ਼ਿਸ਼ ਕਰਨ ਘੱਟ ਤੋਂ ਘੱਟ ਚੀਜ਼ਾਂ ਪਾਣ ਅਸੀਂ ਵੀ ਕੋਸ਼ਿਸ਼ ਕਰਾਂਗੇ ਦੇਖਦੇ ਕਰਨ ਦੀ ਔਰ ਜੇ ਕਿਸੇ ਦਾ ਕੋਈ ਜੈਨੂਇਨ ਚੀਜ਼ ਹੈ ਅਸੀਂ ਲਾਸਟ ਟਾਈਮ ਵੀ ਦਿੱਤੀ ਸੀ ਇਸ ਟਾਈਮ ਵੀ ਦੇਣ ਦੀ ਕੋਸ਼ਿਸ਼ ਕਰ ਰਿਹਾ ਹਾਂ ਸੁਰੱਖਿਆ ਦੇ ਪ੍ਰਬੰਧ ਦੀ ਗੱਲ ਕਰੇ ਪਿਛਲੀ ਵਾਰੀ ਟ੍ਰੈਫਿਕ ਦੀ ਬਹੁਤ ਸਮੱਸਿਆ ਆਈ ਸੀ ਕਿਉਂਕਿ ਵਿਚਾਈ ਸੀ ਹੁਣ ਟ੍ਰੈਫਿਕ ਹੁੰਦੀ ਕਿ ਕਿਸ ਤਰ੍ਹਾਂ ਕੀਤਾ ਹੈ ਦੇਖੋ ਉਹੀ ਮੈਂ ਕਹਿ ਰਿਹਾ ਸਾਡੀ ਪ੍ਰਸ਼ਾਸਨ ਨਾਲ ਗੱਲ ਚੱਲ ਰਹੀ ਹੈ ਟ੍ਰੈਫਿਕ ਦੇ ਅਰੇਂਜਮੈਂਟਸ ਉਹ ਦੇਖ ਰਹੇ ਨੇ ਅਸੀਂ ਆਪਦੀ ਪੂਰੀ ਕੋਸ਼ਿਸ਼ ਕਰਾਂਗੇ ਵੀ ਟ੍ਰੈਫਿਕ ਨੂੰ ਸਮੂਥਲੀ ਕਿੱਦਾਂ ਜਾਵੇ ਇਸੇ ਕਰਕੇ ਸਾਈਡ ਵੀ ਚੇਂਜ ਕੀਤੀ ਹੈ ਫੇਰ ਵੀ ਦੇਖੋ ਇੰਨੇ ਵੱਡੇ ਪ੍ਰੋਗਰਾਮ ਦੇ ਵਿੱਚ ਜਦੋਂ ਇੰਨਾ ਵੱਡਾ ਧਾਰਮਿਕ ਪ੍ਰੋਗਰਾਮ ਹੈ ਇਹ ਪੰਜਾਬ ਦੇ ਵਿੱਚ ਪਿਛਲੇ ਵਾਰ ਵੀ ਪਹਿਲੀ ਵਾਰੀ ਹੋਇਆ ਸੀ ਤੇ ਹਜੇ ਤੱਕ ਕਿਸੇ ਨੇ ਇੰਨਾ ਵੱਡਾ ਪ੍ਰੋਗਰਾਮ ਦੁਬਾਰਾ ਕਰਾਇਆ ਨਹੀਂ ਹੈ ਤੇ ਜਦੋਂ ਇੰਨੇ ਵੱਡੇ ਪ੍ਰੋਗਰਾਮ ਹੁੰਦੇ ਆ ਥੋੜੀ ਬਹੁਤ ਦਿੱਕਤ ਆਉਂਦੀ ਵੀ ਹੈ ਪਰ ਉਸ ਤੋਂ ਵੱਧ ਲੋਕ ਆਨੰਦ ਵੀ ਮਾਣਦੇ ਮੈਂ ਤੁਹਾਨੂੰ ਜਿੱਥੇ ਨਾਲ ਪਾਰਕਿੰਗ ਗੱਡੀਆਂ ਦਾ ਪਾਰਕਿੰਗ ਹੁੰਦੇ ਉੱਥੇ ਤੁਸੀਂ ਰਿੰਗ ਰੋਡ ਦੇਖੋ ਤਹੋਂ ਤੈਨੇ ਰੋਡ ਹੈ ਜਿਹੜੀ ਉਹਦੀ ਸਲਿਪ ਰੋਡ ਹੈ ਉਹਦੇ ਨਾਲ ਪੂਰੀ ਲੰਬੀ ਉਹ ਮਾਰਕਿੰਗ ਪਲੱਸ ਉੱਥੇ ਵੀ ਤੋਂ ਪਰ ਦੀ ਇੰਪਰੂਵਮੈਂਟ ਅਸ ਦੀ ਹੋਰ ਵੀ ਜਗਾ ਪਈ ਹੈ ਉਹ ਵੀ ਯੂਜ਼ ਕਰਕੇ ਅਸੀਂ ਪਾਰਕਿੰਗ ਸਿਟੂਸ ਮੈਟਲ ਸਰ ਕੇ ਦੀਆਂ ਸਸਤਾਵਾਂ ਨਾਲ ਜੁੜਿਆ ਹੋਇਆ